ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇਸ ਵਾਰ ਆਪਾਂ ਪੌਦਿਆਂ ਦੀ ਗੱਲ ਕਰਦੇ ਹਾਂ, ਪਨੀਰੀਆਂ ਦੀ। ਆਹ ਪਨੀਰੀ ਦੇ ਵਿੱਚ ਦੱਸੋ ਤੁਹਾਨੂੰ ਕੀ ਫਰਕ ਲੱਗਦਾ ਹੈ? ਜਿਵੇਂ ਆਹ ਪਨੀਰੀ ਹੈ, ਇਹ ਬਹੁਤ ਸੋਹਣੀ ਹਰੀ ਹੋਈ ਆ, ਤੇ ਉਧਰੋਂ ਇੱਕ ਆਪਾਂ ਆਹ ਪਨੀਰੀ ਵੱਲ ਦੇਖ ਰਹੇ ਹਾਂ, ਦੋਨੋਂ ਇੱਕੋ ਦਿਨ ਦੋਨੇ ਕਿਆਰੀਆਂ ਇਕੱਠੀਆਂ ਬਿਜਾਈ ਕੀਤੀ ਸੀ। ਤੇ ਇਹਦੇ ਵਿੱਚ ਕਿੰਨੀ ਛਿੱਦੀ ਛਿੱਦੀ ਹਰੀ ਹੋਈ ਹੈ। ਇਹਦੇ ਵਿੱਚ ਬਹੁਤ ਸੋਹਣੀ ਪਨੀਰੀ ਹਰੀ ਹੋਈ ਹੈ। ਪੂਸਾ 44 ਦੀ ਪਨੀਰੀ ਹੈ ਜੀ ਇਹ। ਇਹ ਪਨੀਰੀ ਹੈ ਜਿਹੜੀ, ਇਹ ਲਗਭਗ ਅੱਜ 10 ਤੋਂ 12 ਦਿਨਾਂ ਦੀ ਪਨੀਰੀ ਹੈ ਇਹ। ਤੇ ਜਿਹੜੀ ਆਹ ਪਨੀਰੀ ਹੈ, ਇਹਨੂੰ ਸਿਰਫ ਅੱਜ ਸੱਤਵਾਂ ਦਿਨ ਆ, ਇਹਨੂੰ ਅੱਜ ਤੀਜਾ ਪਾਣੀ ਦਿੱਤਾ ਗਿਆ। ਉਹ ਪਨੀਰੀ ਦੇ ਉੱਤੇ ਇੱਕ ਯੂਰੀਆ ਵੀ ਪਾਤਾ ਪਰਸੋਂ, ਤੇ ਇਹਦੇ ਤੇ ਹਜੇ ਕੋਈ ਯੂਰੀਆ ਵੀ ਨਹੀਂ ਪਾਇਆ। ਇਹ ਪਨੀਰੀ ਵੀ ਵਧੀਆ ਹਰੀ ਹੋਈ ਹੈ ਤੇ ਇਹਦੇ ਥੋੜੀ ਕਾਲਸਪਣ ਦੇ ਵਿੱਚ ਹੈ, ਇਹ ਬਹੁਤ ਜ਼ਿਆਦਾ ਪੀਲੀ ਹੋ ਚੁੱਕੀ ਹੈ। ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਇਲਾਕਿਆਂ ਦੇ ਵਿੱਚ ਪਨੀਰੀ ਦਾ ਕੀ ਕੀ ਹਾਲ ਹੈ ਤੇ ਆਪਣੇ ਇਲਾਕੇ ਦਾ ਨਾਮ ਵੀ ਜਰੂਰ ਲਿਖਿਓ ਕਮੈਂਟਾਂ ਦੇ ਵਿੱਚ। ਧੰਨਵਾਦ ਜੀ।